ਪੰਜਾਬ ਦੇ ਕਈ ਇਲਾਕੇ ਇਸ ਵਕਤ ਹੜ੍ਹਾਂ ਦੀ ਮਾਰ ਹੇਠਾਂ ਆਏ ਹੋਏ ਨੇ। ਉੱਥੇ ਹੀ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵੱਲੋਂ ਇਸੇ ਵਿਚਾਲੇ ਵੱਡੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੇ ਤਹਿਤ ਹੜ੍ਹ ਪੀੜਤ ਲੋਕਾਂ ਦੇ ਲਈ ਸਰਾਵਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ ਨੇ ਅਤੇ ਨਿਰੰਤਰ ਲੰਗਰ ਦੀ ਸੇਵਾ ਪਿਛਲੇ 5-7 ਦਿਨਾਂ ਤੋਂ ਚੱਲ ਰਹੀ ਹੈ। ਤਾਂ ਦੱਸ ਦਈਏ ਕਿ SGPC ਦੇ ਵੱਲੋਂ ਵੱਡਾ ਐਲਾਨ ਹੜ੍ਹ ਪੀੜਤਾਂ ਦੇ ਲਈ ਕੀਤਾ ਗਿਆ ਹੈ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਹੜ੍ਹ ਪੀੜਤਾਂ ਦੇ ਲਈ ਇਹ ਵੱਡਾ ਐਲਾਨ ਹੈ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀਆਂ ਸਰਾਵਾਂ ਦੇ ਦਰਵਾਜ਼ੇ ਹੜ੍ਹ ਪੀੜਤਾਂ ਦੇ ਲਈ ਖੋਲ੍ਹ ਦਿੱਤੇ ਗਏ ਨੇ ਅਤੇ ਨਿਰੰਤਰ ਲੰਗਰ ਦੀ ਸੇਵਾ ਵੀ ਕੀਤੀ ਜਾਵੇਗੀ। ਤਾਂ ਦੱਸ ਦਈਏ ਕਿ ਹੜ੍ਹ ਪੀੜਤ ਲੋਕ ਸਰਾਵਾਂ ਦੇ ਵਿੱਚ ਸ਼ਰਨ ਲੈ ਸਕਦੇ ਨੇ। ਪਿੰਡਾਂ ਦੇ ਗੁਰੂ ਘਰਾਂ ਦੇ ਦਰਵਾਜ਼ੇ ਹੜ੍ਹ ਪੀੜਤਾਂ ਦੇ ਲਈ ਖੋਲ੍ਹ ਦਿੱਤੇ ਗਏ ਨੇ। ਸੁਲਤਾਨਪੁਰ ਲੋਧੀ ਦੇ ਕਈ ਇਲਾਕਿਆਂ ਦੇ ਵਿੱਚ ਇਸ ਵਕਤ ਪਾਣੀ ਭਰ ਚੁੱਕਿਆ ਹੈ ਅਤੇ ਕੁਝ ਸਮੇਂ ਬਾਅਦ ਪਿੰਡਾਂ ਦੇ ਵਿੱਚ ਸਿਰਫ ਪਾਣੀ ਹੀ ਪਾਣੀ ਨਜ਼ਰ ਆਵੇਗਾ, ਜਿਸ ਦੇ ਤਹਿਤ ਹੁਣ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵੱਲੋਂ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਜੇਕਰ ਕਿਸੇ ਨੂੰ ਵੀ ਰਹਿਣ ਦੀ ਜ਼ਰੂਰਤ ਹੈ ਤਾਂ ਉਹ ਗੁਰਦੁਆਰੇ ਦੀਆਂ ਸਰਾਵਾਂ ਦੇ ਵਿੱਚ ਰਹਿ ਸਕਦੇ ਨੇ। ਤਾਂ 2 ਦਿਨਾਂ ਤੋਂ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ, ਪਰ ਇਸ ਮੀਂਹ ਤੋਂ ਪਹਿਲਾਂ ਹੀ ਸੁਲਤਾਨਪੁਰ ਲੋਧੀ ਦੇ ਕਈ ਇਲਾਕੇ ਡੁੱਬ ਚੁੱਕੇ ਨੇ ਤੇ ਹੁਣ ਮੁੜ ਤੋਂ ਹੜ੍ਹਾਂ ਦਾ ਖਤਰਾ ਕਈ ਹੋਰ ਇਲਾਕਿਆਂ ਦੇ ਵਿੱਚ ਵੱਧ ਗਿਆ ਹੈ। ਜੋ ਲੋਕ ਬੇਘਰ ਹੋ ਚੁੱਕੇ ਨੇ, ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਚੁੱਕਿਆ ਹੈ, ਜੋ ਲੋਕ ਰਹਿਣਾ ਚਾਹੁੰਦੇ ਨੇ ਗੁਰੂ ਘਰਾਂ ਦੇ ਵਿੱਚ, ਉਹ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੀਆਂ ਸਰਾਵਾਂ ਦੇ ਵਿੱਚ ਰਹਿ ਸਕਦੇ ਨੇ, ਸ਼ਰਨ ਲੈ ਸਕਦੇ ਨੇ ਤੇ ਇੱਥੇ ਨਿਰੰਤਰ ਲੰਗਰ ਦੀ ਸੇਵਾ ਵੀ ਕੀਤੀ ਜਾਵੇਗੀ।
ਦਾਸ ਜਰਨੈਲ ਸਿੰਘ, ਸਾਬਕਾ ਮੈਨੇਜਰ, ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਜੋ ਹੜ੍ਹਾਂ ਦਾ ਪ੍ਰਕੋਪ ਜਿਹੜਾ ਹੈ ਬਿਆਸ ਦਰਿਆ ਦੇ ਵਿੱਚ ਚੱਲ ਰਿਹਾ ਹੈ। ਥੋੜ੍ਹੇ ਦਿਨ ਪਹਿਲਾਂ ਜਿਹੜਾ 5-7 ਦਿਨ 10 ਦਿਨ ਪਹਿਲਾਂ ਜਿਹੜਾ ਹੈ ਉਹ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਆਇਆ ਤੇ ਉਹਨੇ ਬਾਊਪੁਰ ਪਿੰਡ, ਇੱਕ ਸਾਂਗਰਾ ਪਿੰਡ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਬਹੁਤ ਤਬਾਹੀ ਮਚਾਈ। ਐਡਵਾਂਸ ਬੰਨ੍ਹ ਜਿਹੜੇ ਬੱਧੇ ਸੀ ਉਹ ਟੁੱਟ ਗਏ ਔਰ ਉਹ ਇਲਾਕੇ ਦੇ ਵਿੱਚ ਪਾਣੀ ਭਰ ਗਿਆ। ਉਹਦੇ 15-16 ਪਿੰਡ ਜਿਹੜੇ ਉਹ ਪਾਣੀ ਦੇ ਵਿੱਚ ਘਿਰੇ ਨੇ। ਇੱਕ ਮਹੀਨਾ ਹੋ ਗਿਆ ਹੈ ਜਿਹੜਾ ਆਲੀ ਕਲਾਂ ਤੇ ਆਲੀ ਖੁਰਦ ਦਾ ਬੰਨ੍ਹ ਸੀ, ਐਡਵਾਂਸ ਬੰਨ੍ਹ, ਆਰਜੀ ਬੰਨ੍ਹ ਜਿਹਨੂੰ ਕਹਿੰਦੇ ਆ, ਦਰਿਆ ਦੇ ਉੱਤੇ ਬੱਝਾ ਹੋਇਆ ਸੀ, ਉਹ ਬੰਨ੍ਹ ਵੀ ਜਿਹੜਾ ਅੱਜ ਸਵੇਰੇ ਯਾਨੀ ਕਿ ਸਵੇਰੇ 10 ਕੁ ਵਜੇ ਜਿਹੜਾ ਉਹ ਟੁੱਟ ਗਿਆ। ਉਹਦੇ ਨਾਲ ਜਿਹੜੇ ਪਿੰਡ ਕਾਫੀ ਜਿਹੜੇ ਨੇ 35-40 ਪਿੰਡ ਜਿਹੜੇ ਪ੍ਰਭਾਵਿਤ ਹੋਣੇ ਆ, ਜਿਵੇਂ ਕਿ ਚੱਕ ਪੱਤੀ, ਬਾਲੂ ਬਹਾਦਰ, ਹੁਸੈਨਪੁਰ ਬੂਲੇ, ਆਲੀ ਕਲਾਂ, ਆਲੀ ਖੁਰਦ, ਸ਼ੇਖ ਮੰਗਾ, ਭਰੋਆਣਾ, ਸਰੂਵਾਲ, ਮੰਡ ਇੰਦਰਪੁਰ, ਤਕੀਆ, ਟਿੱਬੀ, ਇਹ ਪਿੰਡ ਜਿਹੜੇ ਨੇ ਪਾਣੀ ਦੀ ਮਾਰ ਹੇਠਾਂ ਜਾ ਗਏ ਨੇ। ਇਹਦੇ ਵਿੱਚ ਜਿਹੜਾ 5-6 ਹਜ਼ਾਰ ਕਿੱਲਾ ਜਿਹੜੀ ਉਹ ਜ਼ਮੀਨ ਹੈ ਜਿਹੜੀ ਉਹ ਫਸਲ ਜਿਹੜੀ ਤਬਾਹ ਹੋਈ ਹੈ। ਇਸ ਕਰਕੇ ਜਿਹੜਾ ਪ੍ਰਸ਼ਾਸਨ ਨੇ ਪਹਿਲਾਂ ਵੀ ਜਿਵੇਂ ਕਿ ਪਾਣੀ ਦਰਿਆ ਦੇ ਵਿੱਚ ਮੌਕੇ 'ਤੇ ਛੱਡਦੇ ਨੇ, ਜਦੋਂ ਕਿ ਇਹਨੂੰ ਡੈਮ ਨੂੰ ਪਹਿਲਾਂ ਖਾਲੀ ਕਰਕੇ ਤੇ ਪਾਣੀ ਸਹਿਜੇ ਸਹਿਜੇ ਛੱਡਣਾ ਚਾਹੀਦਾ, ਯਕਦਮ ਜਦੋਂ ਪਾਣੀ ਛੱਡਦੇ ਨੇ ਉਦੋਂ। ਇਹ ਸਾਡੇ ਮਾਣਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਹੋਰਾਂ ਵੱਲੋਂ ਜਿਹੜਾ ਉਹ ਇੱਕ ਐਲਾਨ ਕੀਤਾ ਗਿਆ ਵੀ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੇ ਵਿੱਚ ਜਿੰਨੇ ਵੀ ਘਰਾਂ ਵਾਲਿਆਂ ਨੇ ਆਪਣੇ ਜਾਂ ਕਿਤੇ ਉਹ ਇਹ ਰਿਹਾਇਸ਼ ਦੀ ਉਹਨਾਂ ਨੂੰ ਲੋੜ ਹੋਵੇ ਤੇ ਉਹਨਾਂ ਨੇ ਜਿਹੜੀਆਂ ਸਰਾਵਾਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੀਆਂ, ਉਹ ਫ੍ਰੀ ਕਰ ਦਿੱਤੀਆਂ ਨੇ। ਜਿੰਨੇ ਵੀ ਦਰਿਆਵਾਂ ਦੇ ਲਾਗੇ ਲਾਗੇ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਪੈਂਦੇ ਨੇ, ਜਿੱਥੇ ਰਿਹਾਇਸ਼ ਦਾ ਪ੍ਰਬੰਧ ਹੈ, ਉਹਨਾਂ ਨੇ ਜਿਹੜੇ ਰਿਹਾਇਸ਼ ਦੀ ਜਿਹੜੀ ਉਹ ਫ੍ਰੀ ਜਿਹੜੀ ਉਹ ਦੂਜਾ ਆਣ ਕੇ ਜਿੰਨੇ ਵੀ ਜੇ ਕਿਸੇ ਨੂੰ ਚਾਹੀਦੀ ਹੋਵੇ ਤੇ ਉਹ ਰਿਹਾਇਸ਼ ਕਰ ਸਕਦੇ ਨੇ। ਔਰ ਜਿੰਨਾ ਵੀ ਇਹ ਲੰਗਰ ਪਾਣੀ ਦਾ ਪ੍ਰਬੰਧ ਹੈ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ। ਔਰ ਜਿਸ ਦਿਨ ਦੇ ਬੰਨ੍ਹ ਤੇ ਸੰਗਤਾਂ ਲੱਗੀਆਂ, ਉਸ ਦਿਨ ਦਾ ਵੀ ਗੁਰਦੁਆਰਾ ਬੇਰ ਸਾਹਿਬ ਤੋਂ ਹੋਰ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰੇ ਨੂੰ ਜਿਹੜੀ ਉਹ ਨਿਰੰਤਰ ਜਿਹੜੀ ਉਹ ਸੇਵਾ, ਲੰਗਰਾਂ ਦੀ ਸੇਵਾ ਜਾਰੀ ਹੈ ਔਰ ਸਰਾਵਾਂ ਫ੍ਰੀ ਨੇ। ਤੇ ਜਿੰਨੇ ਵੀ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿੰਨਾ ਵੀ ਪ੍ਰਬੰਧ ਹੋ ਸਕੇ ਇਹਦੇ 'ਚ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।